ਜਿਹੜਾ ਪੰਜਾਬ ਸਰਕਾਰ ਨੇ ਇਹ ਕਾਨੂੰਨ ਬਣਾਇਆ ਮੰਗਤਿਆਂ ਦੇ ਖਿਲਾਫ ਕਿ ਮੰਗਣਾ ਗੁਨਾਹ ਵਾ, ਇਹ ਬੜਾ ਵਧੀਆ ਕਾਨੂੰਨ ਬਣਾਇਆ ਭਗਵੰਤ ਮਾਨ ਜੀ ਨੇ, ਮੈਂ ਇਹਦੀ ਸ਼ਲਾਘਾ ਕਰਨਾ। ਗੱਲ ਇਹ ਹੈ ਕਿ ਲੋਕੀ ਕੀ ਕਰਦੇ ਆ, ਮੰਗਣ ਵਾਲੇ ਲੋਕਾਂ ਦੇ ਨਿਆਣੇ ਨੂੰ ਕਿਰਾਏ ਤੇ ਲੈ ਕੇ ਤੇ ਸਾਡੀ ਸਹਾਨੁਭੂਤੀ ਲੈਣ ਵਾਸਤੇ ਮੰਗਦੇ ਨੇ। ਅਸੀਂ ਵੀ ਬੱਚਿਆਂ ਦੇ ਤਰਸ ਖਾਂਦੇ ਆ ਕਿ ਨਿੱਕਾ ਨਿੱਕਾ ਨਿਆਣਾ ਵਾ ਤੇ ਅਸੀਂ ਪੈਸੇ ਦਿੰਦੇ ਆ, ਜਦ ਕਿ ਅਸੀਂ ਖੁਦ ਗੁਨੇਗਾਰ ਬਣਦੇ ਹਾਂ ਚੀਜ਼ ਦੇ। ਅਸੀਂ ਉਹਨਾਂ ਨੂੰ ਹੱਲਾਸ਼ੇਰੀ ਦਿੰਦੇ ਆ ਕਿ ਤੁਸੀਂ ਨਿਆਣੇ ਨਾਲ ਮੰਗੋ। ਪੰਜਾਬ ਸਰਕਾਰ ਨੇ ਕੀਤਾ, ਮੈਂ ਕਰਦੀ ਆ ਪ੍ਰਸ਼ਾਸਨ ਅੱਗੇ ਵੀ ਮੰਗ ਕਰਨਾ ਕਿ ਉਹ ਇਹਨਾਂ ਵੱਲ ਧਿਆਨ ਦੇਣ, ਇਹਨਾਂ ਮੰਗਤਿਆਂ ਤੇ ਕਾਰਵਾਈ ਕੀਤੀ ਜਾਂ ਜਿਹੜੇ ਨਿਆਣੇ ਲੈ ਕੇ ਮੰਗਤੇ ਨੇ। ਬਾਕੀ ਮੈਂ ਸ਼ਹਿਰ ਵਾਸੀਆਂ ਨੂੰ ਵੀ ਕਹਿਣਾ ਚਾਹੁੰਦਾ ਕਿ ਅਸੀਂ ਵੀ ਜਾਗਰੂਕ ਹੋਈਏ, ਜਿਹੜੇ ਇਹ ਜਨਾਨੀਆਂ ਆਂਦੀਆਂ ਨੇ, ਬੱਚੇ ਨਾਲ ਲਏ ਹੁੰਦੇ ਆ ਤੇ ਮੰਗਦੇ ਨੇ, ਅਸੀਂ ਇਹਨਾਂ ਨੂੰ ਰੋਕੀਏ, ਅਸੀਂ ਇਹਨਾਂ ਨੂੰ ਫੜ ਕੇ ਪ੍ਰਸ਼ਾਸਨ ਦੇ ਹਵਾਲੇ ਕਰੀਏ ਤਾਂ ਕਿ ਇਹ ਜਿਹੜੀ ਕੁਰੀਤੀ ਹੈ ਇਹ ਖਤਮ ਕੀਤੀ ਜਾ ਸਕੇ।
ਇਹ ਵਿਜੇ ਕੁਮਾਰ ਨਾਥਪੁਰ ਤੋਂ ਜੀ।
ਇਹ ਜਿਸ ਤਰ੍ਹਾਂ ਮੰਗਣ ਵਾਲੀਆਂ ਕਾਦੀਆਂ ਸ਼ਹਿਰ ਵਿੱਚ ਘੁੰਮ ਰਹੀਆਂ ਨੇ, ਪੰਜਾਬ ਸਰਕਾਰ ਵੱਲੋਂ ਬੰਦ ਵੀ ਕਰ ਦਿੱਤਾ, ਤੇ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਹਾਂਜੀ। ਤੇ ਦੇਖੋ, ਇਹ ਜਿੰਨੇ ਵੀ ਹੈ ਨਾ, ਦੇਖੋ ਗਰਮੀ ਅੱਤ ਦੀ ਹੈ, ਆਪਣਾ ਛੋਟਾ ਜਿਹਾ ਬੱਚਾ, ਗਰੀਬ ਤੋਂ ਗਰੀਬ ਬੰਦਾ ਵੀ ਹੈ ਜਿਹੜਾ, ਉਹ ਸੋਚਦਾ ਵੀ ਉਹਨੂੰ ਮੈਂ ਕਿਸੇ ਠੰਡੀ ਥਾਂ ਦੇ ਉੱਤੇ ਰੱਖਾਂ। ਆਹ ਤੁਸੀਂ ਦੇਖੋ ਵੀ ਥੋੜੇ ਦਿਨਾਂ ਵਿੱਚ ਹੀ ਨਾ ਇੱਥੇ ਇਹ ਖੁੰਬਾਂ ਵਾਂਗੂ ਨਿਕਲ ਆਏ ਮੰਗਤੇ ਇੱਥੇ, ਤੇ ਜਿੰਨਾ ਕੋਲ ਦੇਖੋ ਕੋਈ ਨਾ ਕੋਈ ਛੋਟਾ ਬੱਚਾ ਵਾ। ਔਰ ਇਹ ਬੱਚਿਆਂ ਨੂੰ ਦਿਖਾ ਕੇ ਲੋਕਾਂ ਨੂੰ ਇਮੋਸ਼ਨਲ ਬਲੈਕਮੇਲ ਕਰਕੇ ਭੀਖ ਲੈਣ ਦੀ ਕੋਸ਼ਿਸ਼ ਕਰਦੇ ਨੇ। ਤੇ ਮੇਰੀ ਪੰਜਾਬ ਸਰਕਾਰ ਨੂੰ ਵੀ ਬੇਨਤੀ ਹੈ ਕਿ ਇਹਨਾਂ ਤੇ ਕੋਈ ਨਾ ਕੋਈ ਧਿਆਨ ਦਿੱਤਾ ਜਾਏ। ਔਰ ਮੋਸਟਲੀ ਜਿੱਥੋਂ ਤੱਕ ਡਾਊਟ ਹੁੰਦਾ ਹੈ, ਬੱਚੇ ਇਹਨਾਂ ਦੇ ਕਿਡਨੈਪਿੰਗ ਕੀਤੇ ਹੋਏ ਬੱਚੇ ਹੀ ਹੁੰਦੇ ਆ ਇਹਨਾਂ ਦੇ।
ਤੁਹਾਡੇ ਸਾਹਮਣੇ ਇੱਕ ਆਈ ਹੈ ਮੰਗਣ ਵਾਲੀ।
ਹਾਂਜੀ, ਇੱਕ ਇਹ ਦੇਖੋ, ਇਹ ਦੇਖੋ, ਇਦਾਂ ਦੇ ਹੋਰ ਵੀ ਬਹੁਤ ਹੈ। ਡੇਲੀ ਇੱਥੇ ਚੌਂਕ ਦੇ ਵਿੱਚ ਇਹੋ ਮਾਹੌਲ ਰਹਿੰਦਾ ਇਹਦੇ।
ਹਾਂ ਭਾਈ, ਕਿੱਥੋਂ ਆਏ ਹੋ ਤੁਸੀਂ? कहाँ से आए हो आप?
बटाले से।
बटाले से। ये बच्चा किसका है?
ये बच्चा लड़की के बहन का है।
बहन का है, आपका नहीं है?
नहीं, लड़की के बहन का है, बटाले वाले हैं।
आप क्यों लेके आए हो उसको?
हम उसके पास दो बच्चे हैं, चार बच्चे की माँ है।
क्या आपको सिर्फ मंगना ही आता है और कोई काम नहीं करना था?
नहीं, काम तो कर, सही बात है, वो काम करेगी, काम करेगी,
हट्टे कट्टे हो आता है हैं? पंजाबी ना हैं?
काम करेंगे।
और आप कितने को दुकानों से लेकर आए हो?
नहीं, अभी आ रहे हैं, अभी मांग मांग के।
कितने जने आए हो?
एक ही उकली
और कितने हैं जहाँ आए हो?
नहीं है कोई, बटाले वंश में गए थे हम।
चलो, अभी तो लगता है आपका बच्चा है ही नहीं, किसका है?
नहीं।